ਪਟਿਆਲਾ ਦੇ ਵਿੱਚ ਬੜਾ ਹੀ ਦਰਦਨਾਕ ਹਾਦਸਾ ਵਾਪਰਿਆ ਪਟਿਆਲਾ ਵਿੱਚ ਅੱਜ ਸਵੇਰੇ ਇੱਕ ਪੀਆਰਟੀਸੀ ਦੀ ਬੱਸ ਬੇਕਾਬੂ ਹੋ ਕੇ ਪਲਟ ਗਈ ਬੱਸ ਇੱਕ ਰੁੱਖ ਦੇ ਨਾਲ ਜਾ ਕੇ ਟਕਰਾਂ ਗਈ ਜਿਸ ਤੋਂ ਬਾਅਦ ਰੁੱਖ ਵੀ ਬੱਸ ਦੇ ਉੱਤੇ ਡਿੱਗ ਗਿਆ ਇਸ ਕਾਰਨ ਬੱਸ ਵਿੱਚ ਸਵਾਰ ਯਾਤਰੀਆਂ ਵਿੱਚ ਚੀਕ ਜਿਹਾਰਾ ਮਚ ਗਿਆ ਦੱਸਦੇ ਕਿ ਹਾਦਸੇ ਤੋਂ ਬਾਅਦ ਮੌਕੇ ਤੇ ਸਥਾਨਕ ਲੋਕਾਂ ਦੀ ਭੀੜ ਇਕੱਠਾ ਹੋ ਗਈ ਜਿਨ੍ਹਾਂ ਨੇ ਤੁਰੰਤ ਬਚਾਅ ਕਾਰਜ ਸ਼ੁਰੂ ਕੀਤਾ ਹਾਦਸੇ ਦੇ ਵਿੱਚ ਬੱਸ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ ਹੈ ਇਸ ਵਿੱਚ 15 ਤੋਂ 20 ਸਵਾਰੀਆਂ ਜ਼ਖਮੀ ਹੋ ਗਈਆਂ ਜਿਨ੍ਹਾਂ ਨੂੰ ਤੁਰੰਤ ਇਲਾਜ ਦੇ ਲਈ ਹਸਪਤਾਲ ਲਿਜਾਇਆ ਗਿਆ ਹਾਦਸੇ ਬਾਰੇ ਕੁਝ ਲੋਕਾਂ ਨੇ ਦੱਸਿਆ ਕਿ ਬੱਸ ਵਿੱਚ ਸਮਰੱਥਾ ਤੋਂ ਵੱਧ 130 ਸਵਾਰੀਆਂ ਸਵਾਰ ਸਨ ਦੱਸਦੇ ਕਿ ਹਾਦਸੇ ਵਿੱਚ ਕਈ ਲੋਕਾਂ ਦੇ ਪੈਰ ਟੁੱਟ ਗਏ ਜ਼ਖਮੀਆਂ ਨੂੰ ਉੱਥੋਂ ਲੰਘ ਰਹੇ ਲੋਕਾਂ ਅਤੇ ਐਂਬੂਲੈਂਸ ਦੀ ਮਦਦ ਦੇ ਨਾਲ ਹਸਪਤਾਲ ਪਹੁੰਚਾਇਆ ਗਿਆ ਇਸ ਹਾਦਸੇ ਤੋਂ ਕਈ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਬਸ ਕਿਵੇਂ ਸਿੱਧਾ ਦਰਖਤ ਦੇ ਵਿੱਚ ਵੜੀ ਪਈ ਹੈ ਅਤੇ ਲੋਕ ਆਪਣੀ ਜਾਨ ਬਚਾਉਂਦੇ ਹੋਏ ਦਰਖਤ ਦੀਆਂ ਟਾਹਣੀਆਂ ਨੂੰ ਪਿੱਛੇ ਕਰਕੇ ਬਹੁਤ ਮੁਸ਼ਕਿਲ ਦੇ ਨਾਲ ਬਾਹਰ ਨਿਕਲਦੇ ਹੋਏ ਨਜ਼ਰ ਆ ਰਹੇ ਨੇ ਇਸ ਦੌਰਾਨ ਜਦ ਸਥਾਨਕ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੁਸੀਂ ਵੀ ਇੱਕ ਵਾਰ ਜ਼ਰੂਰ ਸੁਣੋ ਸਟਾਰ نیوز ਪੰਜਾਬੀ ਟੀਵੀ ਦੇ ਲਈ ਗੁਰਪ੍ਰੀਤ ਸਿੰਘ ਦੀ ਰਿਪੋਰਟ ਸਰ ਮੇਰਾ ਨਾਮ ਹਰਦੀਪ ਸਿੰਘ ਆ ਜੀ ਮੇਰਾ ਹਰਦੀਪ ਸਿੰਘ ਆ ਨਾਮ ਤੇ ਮੇਰਾ ਪਿੰਡਾ ਫਰੀਦਪੁਰ ਆ ਹਾਂ ਕਿਵੇਂ ਬਾਤ ਆਪਣੇ ਸਰ ਅਸੀਂ ਪਿੰਡੇ ਘਰੇ ਆਪਦੇ ਕੰਮ ਗੁੰਮ ਕਰਦੇ ਸੀਗੇ ਜੀ ਉਰੇ ਬਹੁਤ ਜ਼ੋਰ ਦੀ ਖੜਕਾ ਹੋਇਆ ਤੇ ਅਸੀਂ ਜਦ ਬਾਹਰ ਨਿਕਲੇ ਦੇਖਿਆ ਕੰਮ ਹੋਇਆ ਹੋਇਆ ਸੀਗਾ ਜੀ ਬਸ ਫਿਰ ਸਾਰਾ ਪਿੰਡਾ ਕੇ ਸੇਵਾ ਕੀਤੀ ਜੀ ਅਸੀਂ ਸਵਾਰੀਆਂ ਕੱਡੀਆਂ ਨੇ ਵਿੱਚੋਂ ਕਿੰਨੀਆਂ ਸਵਾਰੀਆਂ ਕੱਡੀਆਂ ਤੁਸੀਂ ਸਰ ਇਹ ਟਟਵੜ 70-80 ਸਵਾਰੀਆਂ ਸੀ ਵਿੱਚ ਵਿੱਚ ਸਕੂਲ ਵਾਲੇ ਵਿੱਚ ਬਹੁਤ ਸੀਗੇ ਕੁੜੀਆਂ ਬਹੁਤ ਸੀਗੀਆਂ ਇਹ ਮਤਲਬ ਓਵਰ ਸੀ ਬੱਸ ਸਰ ਉਹ ਬੱਸ ਵੀ ਨਹੀਂ ਪਤਾ ਲੱਗਿਆ ਪਹਿਲਾਂ ਹੋ ਚੁੱਕਿਆ ਸਾਤੋਂ ਓਵਰ ਸੀ ਬੱਸ ਬੱਸ ਵਿੱਚ ਸਵਾਰੀਆਂ ਓਵਰ ਸੀ ਗਿਆ ਬਹੁਤ ਹਾਂ ਜ हां 100 ਤੋਂ ਉੱਤੇ ਸਵਾਰੀ ਸੀਗੀ 100 ਤੋਂ ਉੱਪਰ ਸਵਾਰੀ ਹਾਂਜੀ ਹਾਂ ਬਹੁਤ ਭਰੀ ਵੀ ਸੀਗੀ ਕਿੱਥੋਂ ਚੱਲਦੀ ਹੈ ਬੱਸ ਇਹ ਸਰ ਮੱਲਿਆੜ ਤੋਂ ਪਟਿਆਲਾ ਜਾਂਦੀ ਹੈ ਜੀ ਤੁਸੀਂ ਜਦੋਂ ਮੋਕੇ ਤੇ ਪਹੁੰਚੇ ਕਿਸ ਤਰ੍ਹਾਂ ਦਾ ਮੰਜ਼ਰ ਸੀਗਾ ਕੀ ਸਰ ਉਹ ਰੌਲਾ ਪਿਆ ਸੀ ਬਹੁਤ ਜ਼ਿਆਦਾ ਸਾਨੂੰ ਤਾਂ ਸਮਝ ਨਹੀਂ ਲੱਗੀ ਵੀ ਕਰਨਾ ਕੀ ਅਸੀਂ ਤਾਂ ਪਹਿਲਾਂ ਸਵਾਰੀਆਂ ਕੱਢੀਆਂ ਪਿੰਡੋਂ ਪਾਣੀ ਦੇ ਬਾਲਟੇ ਮੰਗਾਈਆਂ ਪਾਣੀ ਸੰਗਤ ਨੂੰ ਪੁਲਾਇਆ ਜੀ ਉਹ ਵਕ ਕਾਰਾਂ ਰੋਕ ਕੇ ਕਾਰਾਂ ਚ ਜਿਹੜੇ ਵੱਧ ਔਖੇ ਸੀ ਮਰੀਜ਼ ਉਹਨਾਂ ਨੂੰ ਭੇਜਿਆ ਕਿੰਨੇ ਕਿੰਝੜ ਹੋਏ ਨੇ ਸਰ ਕਟਵਰ 30 40 ਹੈਗੇ ਨੇ 30 40 ਜੀ ਕੀ ਨਾਮ ਹੈ ਜੀ ਅਮਰ ਚਰਨ ਸਿੰਘ ਜੀ ਚਰਨ ਸਿੰਘ ਜੀ ਜਦੋਂ ਮੌਕੇ ਤੇ ਤੁਸੀਂ ਕੀ ਦੇਖਿਆ ਜਦੋਂ ਗਰਜਾ ਸੀ ਭੱਜੇ ਉਧਰੋਂ ਆਏ ਆ ਉਹਦੇ ਬਸ ਪਾਲਟੀ ਪਈ ਗਈ ਸਵਾਰੀਆਂ ਸ਼ਾਮੂਰੇ ਟਰੱਕੇ ਪਾੜ ਕੇ ਨਾਲ ਲੱਗ ਕੇ ਉਹ ਸਵਾਰੀਆਂ ਖਿੱਚੇ ਨੇ ਜੀ ਵਿੱਚੋਂ ਦੇ ਬੈਗ-ਬੈਗ ਦੀ ਬੈਕਪੋ ਫੜਾਈ ਨੇ ਕੱਢ ਕੇ ਮੋਬਾਈਲ ਗਿਰੇ ਪੈਦੀ ਮੋਬਾਈਲ ਫੜਾਈ ਨੇ ਜੀ ਚੱਪਲ ਫੂਟ ਸਾਰੇ ਕੋਲ ਫਾਰਮ ਵਿੱਚੇ ਗਿਰੇ ਪੈਦੀ ਸਵਾਰੀਆਂ ਸਭ ਦੇ ਜੀ ਕਿੰਨੇ ਕਿਸੀ ਸਵਾਰੀਆਂ ਜਿਹੜੇ ਸਵਾਰੀਆਂ ਤਕਰੀਬਨ 100 ਦੇ ਕਿਨ ਸਵਾਰੀ ਹੈਗੀ ਦੀ ਜੀ ਪੈਸਟਿਵ ਤਾਂ ਮਤਲਬ 30 35 ਦੀ ਹੈ ਇਹਦੀ ਕੰਬਸਟਿਵ 52 ਦੀ ਹੈ ਜੀ 52 ਦੀ ਹਾਂ ਜੀ 52 ਦੀ 52 ਦੀ ਓਵਰਪੀ ਹਾਂ ਇਸ ਵਾਰੀ ਓਵਰਲੋਡ ਦੀ ਗਈ ਤੇ ਇਹ ਕਿਸ ਵਿੱਚ ਵੱਜੀ ਦਰਖਤ ਉੱਪਰ ਇਹ ਦਰਖਤ 'ਚ ਵੱਜੀ ਕਿੰਨੇ ਕਿੰਜੜ ਨੇ ਪਤਾ ਲੱਗਿਆ ਕੁਝ ਮੌਕੇ ਦੀ ਕੱਟੀ ਜੜੀ ਪੇਸ਼ੈਂਟ ਹੈਗੇ ਨੇ ਜੀ ਘਟਕੜ ਤੇ 30 35 ਦੇ ਹੈਗੇ ਨਹੀਂ ਜੀ 30 35 ਹਾਂ ਜੀ ਕਿੱਥੇ ਲੈ ਗਏ ਸੀ ਉਹਨਾਂ ਉਹ ਰੈਂਬੂਲੈਂਸ ਲੈ ਕੇ ਗਏ ਨਹੀਂ ਕੁਸਤ ਤੱਕ ਨਹੀਂ ਪਾਸ ਹੋ ਗਏ ਨੇ ਜੀ ਬਾਕੀ ਉਹ ਪਾਸ ਤੋਂ ਕੀ ਪਤਾ ਰੈਫਰਿੰਗ ਅੱਗੇ ਕਰਨੇ ਜੀ ਪਤਾ ਲੱਗਿਆ ਕਾਰਨ ਕੀ ਸੀ ਕਾਰਨ ਤੋਂ ਹੁਣ ਕੁਝ ਨਹੀਂ ਪਤਾ ਲੱਗਿਆ ਇਸ ਤਾਂ ਡਿਗੀ ਵੀ ਦੇਖਿਆ ਸੀ ਉਦੋਂ ਭੱਜੇ ਜਾਂ ਨੂੰ ਗਿਰੀ ਪਈ ਦੀ ਬੱਸ ਉਰੇ ਆਉਂਦੇ ਨੇ ਜੀ ਅੱਛਾ ਹਾਂ ਜੀ ਤੁਸੀਂ ਹੋਰ ਕੀ ਦੇਖਿਆ ਕੇ ਆ ਕੇ ਅਸੀਂ ਦੇਖਿਆ ਸੀ ਤਾਂ ਕਿ ਸਵਾਰੀਆਂ ਕੱਢੇ ਨੇ ਵਿੱਚੋਂ ਨਾਲ ਜਿਹੜਾ ਲੱਗਿਆ ਉਹ ਟਾਣੇ ਨੂੰ ਵੱਢ ਕੇ ਰਖਸਪਰੇ ਕਰਕੇ ਸਵਾਰੀਆਂ ਕਢਾ ਦਿਆਂ ਵਿੱਚੋਂ ਹੀ ਪਾ ਜੀ ਮਨਿੰਦਰ ਸਿੰਘ ਹੈ ਵੀਰੇ ਮੇਰਾ ਨਾਮ ਇਹ ਕਿਵੇਂ ਹਾਦਸਾ ਵਾਪਰਿਆ ਕੁਝ ਪਤਾ ਲੱਗ ਹਾਦਸਾ ਚਲੋ ਪਤਾ ਨਹੀਂ ਹੈ ਵੀ ਮੇਨ ਕਾਰਨ ਜਾਂਦਾ ਟਾਇਰ ਫਟਿਆ ਜਾਂ ਬਟਾ ਟੁੱਟਣ ਦੇ ਕਾਰਨ ਹੋਇਆ ਪਰ ਇਹ ਓਵਰਲੋਡ ਜਿਆਦਾ ਰਹਿੰਦੀ ਹੈ ਗੱਡੀ 140 40 ਇਚ ਸਵਾਰੀਆਂ ਹੁੰਦੀਆਂ ਨੇ 140 ਸਵਾਰੀਆਂ ਚੜਾਉਣ ਦੇ باوجود ਵੀ ਜਿਹੜੇ ਅੰਦਰ ਇਨਸਪੈਕਟਰ ਲੱਗੇ ਉਹਨੇ ਬਾਕਾਇਦਾ ਫੋਨ ਕਰਦੇ ਨੇ ਵੀ ਤੂੰ ਅੱਡਾ ਨਹੀਂ ਕਰਕੇ ਆ ਨਹੀਂ ਕਰਕੇ 52 ਸੀਟਾਂ ਬਾਸ ਬੱਸ ਵੀ ਬਿਨਾ ਮਦਦ ਤੋਂ ਓਵਰਲੋਡ ਕਰਾਉਂਦੇ ਨੇ ਤਾਂ ਕਰਕੇ ਹਾਸਾ ਹੋਇਆ ਗੱਡੀ ਸੰਭਲ ਸਕਦੀ ਜੇ ਇਹਦੇ ਵਿੱਚ 52 ਸਵਾਰੀਆਂ ਹੁੰਦੀਆਂ ਪਟਾ ਵੀ ਤਾਂ ਹੀ ਟੁੱਟੇ ਓਵਰਲੋਡ ਹਾਂ ਓਵਰਲੋਡ ਕਰਕੇ 138 33 ਸਵਾਰੀਆਂ ਨੇ ਮੇਰੇ ਕੋਲ ਡਾਕਟ ਬੇ ਨੇ 15 ਦਿਨ ਮੈਂ ਚਲਾਈ ਆ ਗੱਡੀ ਇਹ ਅੱਜ ਮੈਂ ਛੁੱਟੀ ਤੇ ਦੀ ਡਰਾਈਵਰ ਪੀਸੀ ਤਿੰਨ ਦਰਸ਼ਨ ਦੀ ਅੱਛਾ ਜੀ ਹਾਂ ਜੀ ਇਹਦਾ ਪਟਾ ਟਟਨਕਾਰ ਨਹੀਂ ਇਹ ਗੱਲ ਹੋਈ। ਫਿਰ ਜਿਹੜੀ ਅੰਗੈਲੀ ਤਾਂ ਮਤਲਬ ਜਿਹੜੇ ਮਹਿਕਮੇ ਦੀ ਆ ਜੀ ਤੱਕਾ ਕਰਦੀ ਆ ਸ਼ਰੀਆਮ 52 ਸੀਟਾਂ ਪਾਸ ਆ ਬਸ ਕਿੰਨੀਆਂ ਕਿ ਸਵਾਰੀਆਂ ਬੰਦਾ ਚੜਾਊਗਾ ਕਿੰਨੀ ਕੰਪੈਸਟੀ ਹੋਣੀ ਚਾਹੀਦੀ ਐ ਤੁਸੀਂ ਉਹਨੂੰ 138 ਸਵਾਰੀਆਂ ਅਲਾਉਡ ਹੈਗੀਆਂ ਨੇ ਕੋਈ ਅਫਸਰ ਐਮ ਡੀ ਜੀ ਐਮ ਕੋਈ ਲਿਖ ਕੇ ਦੇਵੇ ਚੇਅਰਮੈਨ ਲਿਖ ਕੇ ਦੇਵੇ ਵੀ ਸਾਡੀ ਜ਼ਿੰਮੇਵਾਰੀ ਹੈ। ਸਵੇਰੇ ਸਵੇਰੇ ਤਾਂ ਫਿਰ ਮਤਲਬ ਸਾਰਿਆਂ ਨੂੰ ਚਨਾਉੜਾ ਅੱਡਾ ਜੱਸੂ ਮਾਰੇ ਤੋਂ ਬਾਅਦ ਖਨਾਉੜਾ ਅੱਡੇ ਤੋਂ ਸਵਾਰੀਆਂ ਚੜ੍ਹਦੀ ਨਹੀਂ ਆ ਪਿੰਡਾਂ ਵਾਲੇ ਖੜੇ ਨੇ ਕਹਿ ਦੇਣ ਵੀ ਜੇ ਚੜ੍ਹਦੀ ਆ ਗੱਡੀ ਤੁਸੀਂ ਗੱਡੀ ਦੀ ਹਾਲਤ ਗੱਡੀ ਦੀ ਹਾਲਤ ਦੇਖ ਲਓ ਤੁਸੀਂ ਆਹ ਵੇ ਰੂਟ ਕਿੰਨੇ ਨੇ ਇਸ ਰੂਟ ਮੱਲੇ ਵਾਲੇ ਤੋਂ ਚੱਲ ਕੇ ਖੰਨੇ ਜਾਂਦੀ ਹੈ ਖੰਨੇੋਂ ਪਟਿਆਲੇ ਪਟਿਆਲੇੋਂ ਖੰਨੇ ਚੌਸਰ ਲਾਉਂਦੀ ਹੈ ਸਾਰਾ ਦਿਨ ਟਾਈਮ ਨਹੀਂ ਹੈ ਕਿੰਨੇ ਸਟੇਸ਼ਨ ਪੈਂਦੇ ਇਹਨੂੰ ਵਿਚਕਾਰ ਸਟੇਸ਼ਨ ਮੱਲੇ ਵਾਲੇ ਤੋਂ ਚੱਲਦੀ ਹੈ ਕਾਰਸਨਾ ਹੋ ਗਿਆ ਜਸੋਮਾਰਾ ਹੋ ਗਿਆ ਗਵਿੰਦਪੁਰਾ ਹੋ ਗਿਆ ਰੈਸਲ ਹੋ ਗਿਆ ਆ ਖਨੌੜੇ ਆ ਕੇ ਤਾਂ ਸਵਾਰੀਆਂ ਚੜਦੀਆਂ ਯਾਰ ਜੀ 52 ਸੀਟਾਂ ਪੂਰੀਆਂ ਹੁੰਦੇ ਫੇਰ ਨਹੀਂ ਬੱਗ ਫੇਰ ਨਹੀਂ ਹੱਸਦਾ ਗੱਡੀ ਡਰਾਈਵਰ ਸੰਭਾਲ ਲੈਂਦਾ ਓਵਰਲੋਡ ਕਿੱਥੇ ਗੱਡੀ ਸੰਭਾਲੂਗਾ ਯਾਰ 138 ਸਵਾਰੀਆਂ ਡਾਟ ਦੀ ਫੋਟੋ ਪਈ ਆ ਕੱਲ ਮੈਂ ਸਾਡੇ ਸੀਆਈ ਸਾਹਿਬ ਨੂੰ ਭੇ ਚੜਾਉਂਗਾ ਤੁਹਾਨੂੰ ਮੋਕੇ ਤੇ ਕੀ ਪਤਾ ਲੱਗਿਆ ਕਿ ਇੱਚੇ ਵੀ ਕਿੰਨੀਆਂ ਮੈਨੂੰ ਦਾ ਚਲੋ ਫੋਨ ਆਇਆ ਉਹਦਾ ਹੁਣ ਜਦ ਮਸ਼ੀਨ ਨਿਕਲੂਗੀ ਕਨੈਕਟਰ ਦੀ ਉਹ ਦੱਸੂਗੀ ਬੈਠਾ ਸਵਾਰੀਆਂ ਬਾਹਰ ਲੰਕਦੀਆਂ ਦੀਆਂ ਓਵਰਲੋਡ ਡੇਲੀ ਓਵਰਲੋਡ ਜਾਂਦੀ ਹੈ ਕਿਹੜੇ ਵੀ ਤੇ 150 ਸਵਾਰੀਆਂ ਤੋਂ ਉੱਤੇ ਸਵਾਰੀ ਹੁੰਦੀ ਉਹ ਇਹਦੇ ਚ ਪਤਾ ਹੀ ਹੈ ਡਰਾਈਵਰ ਤੇ ਕੰਡੈਕਟਰ ਦੀ ਕਿਸ ਤਰ੍ਹਾਂ ਸਥਿਤੀ ਹੈ ਕੁਝ ਲੱਗਿਆ ਉਹਨਾਂ ਦੇ ਦਾ ਹਸਪਤਾਲ ਦੇ ਕਨੈਕਟਰ ਦੇ ਟਾਂਕ ਲੇ ਕੇ ਡਰਾਈਵਰ ਨੂੰ ਐਮਬੂਲੈਂਸ ਲੈ ਗਈ ਉਹ 400 ਹਸਪਤਾਲ ਦੀਆਂ ਸਵਾਰੀਆਂ ਦੀ ਵੀ ਲੱਗੀਆਂ ਹੁਣ ਸਵਾਰੀਆਂ ਦੇ ਇੱਕ ਮੇਰੇ ਪਿੰਡ ਦਾ ਗੁੰਬਦਬਰ ਦਾ ਮੁੰਡਾ ਦੀ ਨਿਕਲ ਮਦਾ ਜਗਾ ਨਹੀਂ ਹੈ ਹੋਰ ਵੀ ਬੱਟਾ ਹਾਸਾ ਹੋ ਸਕਦਾ ਸੀ ਹੋ ਸਕਦਾ ਕੁਝ ਵੀ ਹੋ ਸਕਦਾ ਦੀ ਚੀਜ਼ ਕੀ ਹੈ ਕੁਝ ਵੀ ਹੋ ਸਕਦਾ ਹੈ ਜ਼ਿਆਦਾਤਰ ਵਿਦਿਆਰਥੀ ਹੁੰਦੇ ਹਾਂ ਹਾਂ ਜੀ ਵਿਦਿਆਰਥੀ ਸਟੂਡੈਂਟ ਜਿਆਦਾ ਹੁੰਦੇ ਨੇ ਹਾਂ ਜੀ ਵਾਲੇ ਜਾਂਦੀਆਂ ਨਾ ਗੱਡੀ ਸਟੂਡੈਂਟ ਦਾ ਤੁਹਾਡਾ ਨਾਮ ਕੀ ਹੈ ਮਨਿੰਦਰ ਸਿੰਘ ਮੇਰਾ ਨੋਆ ਪੀਸੀਬੀ 502 ਮੇਰਾ ਨੰਬਰ ਹੈ ਮਨਿੰਦਰ ਸਿੰਘ ਸਾਹਿਬ ਤੁਸੀਂ ਕਿਉਂ ਬਸ ਰਹੇ ਮੈਂ ਕੈਕਟਰ ਕੀ ਹੋਇਆ ਸਾਰਾ ਸੀ ਨਾ ਖਰੋੜ ਤੋਂ ਚੱਲੇ ਤੇ ਉੱਥੇ ਸਾਡੀ ਗੱਡੀ ਇਹ ਬੰਦ ਹੋ ਗਈ ਧੱਕਾ ਸਟਾਰਟ ਕਰਕੇ ਨਾ ਇੱਥੇ ਆ ਕੇ ਪਤਾ ਨਹੀਂ ਗੱਡੀ ਨੂੰ ਕੀ ਹੋਇਆ ਮੋਢੀ ਬਾਰੀ ਖੜਾ ਸੀ ਟਾਕੀ ਦੇ ਬੱਚੇ ਖੜਾ ਸੀ ਆਪਣੇ ਬਾਰੀ ਮੈਂ ਬੰਦ ਕਰ ਲਈ ਜਿਵੇਂ ਬਚਣਾ ਹੁੰਦਾ ਤੇ ਟਿਕ ਟਕ ਘਟ ਰੇ ਮੈਂ ਚਾਰ ਪੰਜ ਟਿਕ ਟਕ ਘਟਨੇ ਨੇ ਗੱਡੀ ਨੇ ਬੈਲੈਂਸ ਆਪ ਦਾ ਖੋ ਲਿਆ ਉਸ ਤੋਂ ਬਾਅਦ ਇਹ ਦਰਖਤ ਨਾਲ ਲਾ ਕੇ ਰੁਗੀ ਜੇ ਪਾਲਟੀ ਜਾਂਦੀ ਸਰ ਫਿਰ ਤਾਂ ਬਹੁਤ ਨੁਕਸਾਨ ਹੋਣਾ ਕਮਾਣੀ ਕਮੂਣੀ ਟੁੱਟੀਆਂ ਨੇ ਕਮਾਣੀ ਟੁੱਟੀਆਂ ਫਸੇ ਦੀ ਅੱਛਾ ਕਹਿੰਦੇ ਸਵਾਰੀਆਂ ਵੀ ਬਹੁਤ ਓਵਰ ਹੁੰਦੇ ਨੇ ਰੂਟ ਇੱਕ ਆ ਇਹ ਹਾਂ ਸਵਾਰੀ ਭਾ ਕੀ 100 ਦਾ ਫਰੇਸ ਸਵਾਰੀ 100 ਕਹਿੰਦਾ 130 35 40 ਹੈਗੀ ਦੀ ਹਾਂ 110 ਵੀ ਤਾਂ ਹਾਂ ਇਹ ਕਿੱਥੇ ਕਿੱਥੇ ਦਾ ਰੂਟ ਹੈ ਇਹਦਾ ਇਹ ਸਰ ਮੱਲੇ ਵਾਲਾ ਪਟਿਆਲਾ ਅੱਛਾ 7-10 ਤੇ ਚੱਲਦੀ ਹੈ ਪਟਿਆਲਾ ਤੋਂ ਮੱਲੇ ਅੱਜ ਦੀਆਂ ਸਵਾਰੀਆਂ ਕਿੰਨੀਆਂ ਲਗਉਣਗੀਆਂ ਹੌਣਗਾ 700 ਦੇ ਉੱਪਰ ਹੋਣਗੀਆਂ 100 ਤੋਂ ਉੱਪਰ ਹਾਂਜੀ ਅੱਛਾ ਬਾਕੀ ਮੈਂ ਮਸ਼ੀਨ ਲੱਭ ਰਿਆਂ ਮੇਰੀ ਮਸ਼ੀਨ ਖੋ ਗਈ ਉਹ ਜੇ ਟ੍ਰੇਲ ਨਿਕਲੇ ਉਹ ਮਸ਼ੀਨਾਂ ਦੀ ਕਿੰਨੀਆਂ ਕਿ ਇੰਜਣ ਨੇ ਤੁਹਾਡੇ ਕਿੱਥੇ ਕਿੱਥੇ ਸੱਟ ਲੱਗੀ ਸਰ ਇੱਕ ਕੁੜੀ ਦੇ ਸੱਟ ਲੱਗਿਆ ਕਾਫੀ ਮੇਰਾ ਡਰਾਈਵਰ ਸਾਹਿਬ ਉਹ ਨਾਪੇ ਨੇ ਅੱਛਾ ਆਪਣਾ ਭਾਰਤ ਭੇਜੇ ਨਾਪੇ ਭੇਜ ਤੇ ਉਹਦੀ ਲੱਤ ਸੈਦ ਹੋ ਗਈ ਕਿਚਰ ਅੱਛਾ ਕੀ ਲੱਗਦਾ ਤੁਸੀਂ ਬਾਰ ਬਾਰ ਲਿਖ ਕੇ ਭੇਜਿਓ ਉੱਚ ਅਧਿਕਾਰੀਆਂ ਨੂੰ ਵੀ ਜਿਹੜੇ ਹੈਗੇ ਸਵਾਰੀਆਂ ਜ਼ਿਆਦਾ ਹੁੰਦੀਆਂ ਨੇ ਬਹੁਤਾ ਸਰ ਫਿਰ ਉਹਨਾਂ ਗੱਡੀ ਦਾ ਦੇਖਾਂਗੇ ਕੀ ਨੁ ਕੀ ਕਦੇ ਮਤਲਬ ਰੂਟ ਹੋਰ ਨਹੀਂ ਲਾਇਆ ਬਸ ਇੱਕੇ ਚੱਲਦੀ ਇੱਥੇ ਬਸ ਨਹੀਂ ਬਸ ਤਾਂ ਸਹੀ ਚੱਲ ਰਹੀ ਸਾਰ ਅੱਛਾ ਸਵੇਰੇ ਸਵੇਰੇ ਘੱਟ ਹੁੰਦੀ ਹੈ ਸਰ ਬਸ ਹਣੇ ਸਵਾਰੀ ਦਾ ਠੀਕ ਆ ਫਿਰ ਗੱਡੀ ਪੰਡਾ ਚ ਆਉਂਦੀ ਹੈ ਨਾ ਉਹਦੇ ਕਰਕੇ ਫਿਰ ਭਰ ਕੇ ਆਉਂਦੀ ਹੈ ਨਾ ਗੱਡੀ ਪੰਡਾ ਸਰ ਸਾਰੇ ਇਹ ਮੱਲੇ ਵਾਲ ਤੋਂ ਪਟਿਆਲੇ ਹਾਂਜੀ ਪਟਿਆਲੇ ਜਾਂਦੀ ਹੈ ਕਿੰਨੇ ਕਿੰਨ ਜੜੇ ਹੋਈਆਂ ਤੁਹਾਡੇ ਹਿਸਾਬ ਨਾਲ ਸਵਾਰੀਆਂ ਸਵਾਰੀਆਂ ਜੀ ਤਿੰਨ ਚਾਰ ਤੇ ਲੱਗੇ ਨੇ ਛੱਟਾ ਕਾਫੀ ਅੱਛਾ ਜੀ ਇੱਕ ਤਾਂ ਕੁੜੀ ਆ ਗਵੰਦਪੁਰ ਦੀ ਸਰ ਉਹਦਾ ਚੋਲਾ ਕਹਿੰਦੇ ਨੇ ਵੀ ਸ਼ਾਇਦ ਹੋ ਗਿਆ ਅੱਛਾ ਇੱਕ ਦਾ ਮੁੰਡਾ ਗਵੰਦਪੁਰ ਦਾ ਫਰੰਟ ਸੀਟ ਤੇ ਬੈਠਾ ਦੀ ਸਰ ਹਾਂਜੀ ਉਦੇ ਮਤਲਬ ਕਾਫੀ ਛੱਟਾ ਲੱਗਿਆ ਨਹੀਂ ਉਹ ਹਸਪਤਾਲ 24 ਘੰਟੇ ਰਹਿੰਦਰਾ ਫੇਸਤਾ ਬਣਾ ਤਾ ਕਿੰਨੇ ਕਿੰਨੇ ਆਈਡੀਆਸ ਫੋਟੋ ਕਾਟੇ 8-10 ਤਾਂ ਹੋਣਗੀਆਂ 8-10 ਹਾਂ ਜੇ ਕੋਈ ਸੀਰੀਅਸ ਤਾਂ ਤਮਚਾਰ ਕਰਨੀ ਲੋਟ ਅੱਛਾ